ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ D Punjabi ਨਿਊਜ਼ ਚੈਨਲ ਤੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਦੇਖੋ ਕਿਸ ਤਰ੍ਹਾਂ ਰੈਸਕਿਊ ਟੀਮ ਸੇਵਾਦਾਰਾਂ ਨੂੰ ਗੁਰੂ ਘਰ ਦੇ ਵਿੱਚੋਂ ਰੈਸਕਿਊ ਕਰ ਰਹੀ ਆ। ਤਸਵੀਰਾਂ ਦੇਖੋ ਗੁਰਦੁਆਰਾ ਕਰਤਾਰਪੁਰ ਸਾਹਿਬ ਦੀਆਂ, ਦਰਸ਼ਨ ਕਰੋ ਕਿੰਨੇ ਕਿੰਨੇ ਫੁੱਟ ਪਾਣੀ ਘੁੰਮ ਰਿਹਾ। ਸੰਗਤ ਜੀ, ਅਰਦਾਸ ਕਰਿਓ ਉਸ ਵਾਹਿਗੁਰੂ ਦੇ ਚਰਨਾਂ 'ਚ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ 'ਚ। ਵਾਹਿਗੁਰੂ ਲਿਖਿਓ, ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਕਰੋ, ਨਾਲੇ ਦਰਸ਼ਨ ਕਰੋ, ਨਾਲੇ ਅਰਦਾਸ ਕਰਿਓ ਵੀ ਗੁਰੂ ਮਹਾਰਾਜ ਜੀ ਮਨੁੱਖਤਾ ਤੇ ਮਿਹਰ ਭਰਿਆ ਹੱਥ ਰੱਖੋ, ਇਸ ਸੰਕਟ ਦੇ ਵਿੱਚੋਂ ਵੀ ਦੁਨੀਆ ਨੂੰ ਕੱਢੋ। ਦਰਸ਼ਨ ਕਰੋ, ਪੂਰੀ ਵੀਡੀਓ ਦੇਖਿਓ, ਨਾਲੇ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਦੇ ਉੱਪਰ ਵਾਹਿਗੁਰੂ ਲਿਖਿਓ ਤਾਂ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਪੂਰੀ ਮਨੁੱਖਤਾ ਦਾ ਭਲਾ ਕਰ ਸਕਣ, ਭਲਾ ਹੋ ਸਕੇ। ਬਹੁਤ ਦੁਨੀਆ ਦੇ ਉੱਤੇ ਭਾਰ ਆ, ਸਾਰੇ ਪਾਸੇ ਪਾਣੀ ਓ ਪਾਣੀ ਨਜ਼ਰ ਆ ਰਿਹਾ, ਬਹੁਤ ਦੁਨੀਆ ਦਾ ਨੁਕਸਾਨ ਹੋ ਰਿਹਾ। ਇਹ ਗੁਰੂ ਨਾਨਕ ਦੇਵ ਸਾਹਿਬ ਜੀ, ਸਾਡੇ ਗੁਰੂ ਮਹਾਰਾਜ ਹੀ ਭਲਾ ਕਰ ਸਕਦੇ ਨੇ ਦੁਨੀਆ ਦਾ। ਦੇਖੋ ਕਿਸ ਤਰ੍ਹਾਂ ਸੇਵਾਦਾਰਾਂ ਨੂੰ ਲਿਜਾਂਦੇ ਹੋਏ, ਸਾਰੇ ਪਾਸੇ ਪਾਣੀਓ ਪਾਣੀ। ਵੀਡੀਓ ਨੂੰ ਸ਼ੇਅਰ ਕਰਕੇ ਵਾਹਿਗੁਰੂ ਲਿਖ ਕੇ ਜ਼ਰੂਰ ਸ਼ੇਅਰ ਕਰਿਓ।